ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਦੀ ਤਰਾਸਦੀ ਭਰੀ ਹਾਲਤ ਦੇ ਵਿਚਾਲੇ ਇੱਕ ਠੰਡੀ ਹਵਾ ਦਾ ਬੁੱਲਾ ਸਾਡੇ ਤੱਕ ਪਹੁੰਚਿਆ ਹੈ। ਇਹ ਠੰਡੀ ਹਵਾ ਦਾ ਬੁੱਲਾ ਪੰਜਾਬ ਦੇ ਮੁੱਖ ਮੰਤਰੀ, ਤਿੰਨ ਕਰੋੜ ਲੋਕਾਂ ਦੇ ਮੁੱਖ ਮੰਤਰੀ, ਰਾਜਾ ਕਹਿ ਲਈਏ, ਸਰਦਾਰ ਭਗਵੰਤ ਸਿੰਘ, ਮਾਫ ਕਰਨਾ, ਸਰਦਾਰ ਭਗਵੰਤ ਮਾਨ ਜੀ ਦੇ ਹੈਲੀਕਾਪਟਰ ਵੱਲੋਂ ਆਇਆ ਹੈ। ਮਾਨ ਸਾਹਿਬ ਨੇ ਐਲਾਨ ਕੀਤਾ ਹੈ ਬੜੇ ਵੱਡੇ ਦਿਲ ਦੇ ਨਾਲ ਕਿ ਉਹ ਆਪਣਾ ਹੈਲੀਕਾਪਟਰ ਹੜ੍ਹ ਪੀੜਤਾਂ ਦੇ ਲਈ ਵਿਹਲਾ ਛੱਡ ਰਹੇ ਨੇ। ਭਗਵੰਤ ਮਾਨ ਸਾਹਿਬ ਦਾ ਆਪਣਾ ਹੈਲੀਕਾਪਟਰ ਪੰਜਾਬ ਦੇ ਸੈਂਕੜੇ ਪਿੰਡਾਂ ਦੇ ਹਜ਼ਾਰਾਂ ਲੋਕਾਂ ਦੀ ਹਰ ਤਰ੍ਹਾਂ ਦੇ ਨਾਲ ਸਹਾਇਤਾ ਕਰੇਗਾ। ਇਹ ਮਾਨ ਸਾਹਿਬ ਦਾ ਆਪਣਾ ਹੈਲੀਕਾਪਟਰ ਜਿੱਥੇ ਹਜ਼ਾਰਾਂ ਲੋਕਾਂ ਨੂੰ ਆਪਣੇ ਤੌਰ ਤੇ ਮੁਸੀਬਤ ਚੋਂ ਬਾਹਰ ਕੱਢੇਗਾ, ਜਿਨ੍ਹਾਂ ਦੇ ਘਰ ਢਹਿ ਗਏ ਨੇ ਉਹਨਾਂ ਨੂੰ ਗੁੱਟੀਆਂ ਸੁੱਟੇਗਾ, ਭੁੱਖਿਆਂ ਨੂੰ ਰੋਟੀਆਂ ਦੇਵੇਗਾ, ਤਿਹਾਇਆਂ ਨੂੰ ਪਾਣੀ ਦੇਵੇਗਾ। ਉੱਥੇ ਪੰਜਾਬ ਦਾ ਇਹ ਹੈਲੀਕਾਪਟਰ ਮਰ ਚੁੱਕੀਆਂ ਫਸਲਾਂ ਵਾਲੇ ਕਿਸਾਨਾਂ ਨੂੰ ਮੁਆਵਜ਼ਾ ਵੀ ਆਪਣੇ ਆਪ ਹੀ ਦੇ ਦੇਵੇਗਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਇਹ ਆਪਣਾ ਹੈਲੀਕਾਪਟਰ ਅੱਜ ਪੰਜਾਬ ਦੀ ਬਾਂਹ ਫੜਨ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਅਤੇ ਜਿਸ ਤਰੀਕੇ ਦੇ ਨਾਲ ਮਾਨ ਸਾਹਿਬ ਨੇ ਵੱਡੇ ਦਿਲ ਦੇ ਨਾਲ ਆਪਣਾ ਹੈਲੀਕਾਪਟਰ ਪੰਜਾਬ ਦੇ ਲੋਕਾਂ ਦੀ ਸੇਵਾ 'ਚ ਲਾਇਆ, ਤਾਂ ਦੂਜੇ ਪਾਸੇ ਫੌਜ ਵੀ ਛੇ ਪੰਜ ਵਿੱਚ ਪੈ ਗਈ ਹੈ ਕਿ ਉਹ ਦੇਸ਼ ਦੇ ਹੈਲੀਕਾਪਟਰਾਂ ਦਾ ਕੀ ਕਰੇ ਜਿਨ੍ਹਾਂ ਦੇ ਨਾਲ ਉਹ ਰੈਸਕਿਊ ਕਾਰਜ ਚਲਾਉਣਾ ਚਾਹ ਰਹੀ ਸੀ। ਪੰਜਾਬ ਦੇ ਲੋਕ ਪਛਤਾ ਰਹੇ ਨੇ ਕਿ ਕਾਸ਼ ਮੁੱਖ ਮੰਤਰੀ ਸਾਹਿਬ ਕੋਲੇ ਇੱਕ ਆਪਣੀ ਕਿਸ਼ਤੀ ਵੀ ਹੁੰਦੀ ਤਾਂ ਹੋਰ ਵੀ ਵਧੀਆ ਹੁੰਦਾ। ਦੂਜੇ ਪਾਸੇ ਲਤੀਫਪੁਰਾ, ਉਹ ਕਸਬੇ, ਉਹ ਜਿਹੜੇ ਸੰਤਾਲੀ ਦੇ ਉਜੜੇ ਹੋਏ ਲੋਕ ਜਿਹੜੇ ਦੋ ਸਾਲ ਪਹਿਲਾਂ ਦੁਬਾਰਾ ਉਜੜੇ ਸੀ, ਉਹ ਵੀ ਅੱਜ ਝੁਰ ਰਹੇ ਨੇ ਕਿ ਕਾਸ਼ ਭਗਵੰਤ ਮਾਨ ਸਾਹਿਬ ਦਾ ਇਹ ਆਪਣਾ ਹੈਲੀਕਾਪਟਰ ਸਿਆਲਾਂ ਦੀਆਂ ਉਹਨਾਂ ਸਰਦ ਰੁੱਤਾਂ ਦੇ ਵਿਚਾਲੇ ਉਹਨਾਂ ਦੇ ਵਿਹੜੇ ਵੀ ਉਤਰਿਆ ਹੁੰਦਾ ਤਾਂ ਉਹਨਾਂ ਨੂੰ ਆਪਣੇ ਢਹੇ ਘਰਾਂ ਦੇ ਬਾਹਰ ਆਪਣੇ ਬੱਚੇ ਲੈ ਕੇ ਨੰਗੀ ਛੱਤ ਥੱਲੇ ਨਾ ਸੌਣਾ ਪੈਂਦਾ। ਉਹ ਮਾਵਾਂ ਰੋ ਰਹੀਆਂ ਨੇ ਕਿ ਮਾਨ ਸਾਹਿਬ ਦਾ ਹੈਲੀਕਾਪਟਰ ਕਾਸ਼ ਉਹਨਾਂ ਦੇ ਘਰ ਪਹੁੰਚਿਆ ਹੁੰਦਾ ਤਾਂ ਅੱਜ ਉਹਨਾਂ ਦੇ ਪੁੱਤ ਨਸ਼ੇ ਨਾਲ ਨਾ ਮਰਦੇ। ਪੰਜਾਬ ਦਾ ਵਪਾਰ ਪਿੱਟ ਰਿਹਾ ਕਿ ਮਾਨ ਸਾਹਿਬ ਦਾ ਇਹ ਆਪਣਾ ਹੈਲੀਕਾਪਟਰ ਜੇਕਰ ਉਹਨਾਂ ਦੀਆਂ ਫੈਕਟਰੀਆਂ 'ਚ ਪਹੁੰਚਿਆ ਹੁੰਦਾ, ਉਹਨਾਂ ਦੇ ਘਰਾਂ ਦੀ ਰੱਖਿਆ ਲਈ ਪਹੁੰਚਿਆ ਹੁੰਦਾ ਤਾਂ ਫਿਰੌਤੀਆਂ ਦੀ ਮੰਗ ਕਰਦੇ ਗੈਂਗਸਟਰਾਂ ਦੀ ਕਦੇ ਹਿੰਮਤ ਨਾ ਪੈਂਦੀ ਤੇ ਪੰਜਾਬ ਦਾ ਵਪਾਰ ਪੰਜਾਬ ਤੋਂ ਬਾਹਰ ਨਾ ਜਾਂਦਾ।
ਪੰਜਾਬ ਦਾ ਕਿਸਾਨ ਤਾਂ ਪਿੱਟ ਹੀ ਰਿਹਾ ਕਿ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਉਹਨਾਂ ਦੀ ਮਿੱਟੀ ਪੋਲੀ ਕਰਕੇ ਉੱਥੋਂ ਉਤਰ ਨਹੀਂ ਪਾ ਰਿਹਾ। ਕਿੰਨਾ ਚੰਗਾ ਹੁੰਦਾ, ਕਿੰਨਾ ਚੰਗਾ ਹੁੰਦਾ ਕਿ ਜੇਕਰ ਮਾਨ ਸਾਹਿਬ ਦਾ ਇਹ ਹੈਲੀਕਾਪਟਰ ਉਹਨਾਂ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਲਈ ਪਹੁੰਚਦਾ, ਉਹਨਾਂ ਪੁਲਿਸ ਦੀਆਂ ਲਾਠੀਆਂ ਖਾ ਰਹੇ ਅਧਿਆਪਕਾਂ ਨੂੰ ਅਤੇ ਦੂਜੇ ਵਰਗਾਂ ਨੂੰ ਉਹਨਾਂ ਦੀ ਰੱਖਿਆ ਲਈ ਪਹੁੰਚਦਾ, ਕਿ ਮਾਨ ਸਾਹਿਬ ਦਾ ਹੈਲੀਕਾਪਟਰ ਨਿੱਤ ਹੁੰਦੇ ਗੈਂਗਸਟਰਵਾਦ ਨੂੰ ਰੋਕਣ ਲਈ ਪਹੁੰਚਦਾ, ਨਕਲੀ ਮੁਕਾਬਲਿਆਂ ਨੂੰ ਰੋਕਣ ਲਈ ਪਹੁੰਚਦਾ। ਪਰ ਮਿਸ ਹੋ ਗਿਆ, ਮਿਸ ਹੋ ਗਿਆ। ਪਰ ਖੈਰ, ਫਿਰ ਵੀ ਖੁਸ਼ੀ ਵਾਲੀ ਗੱਲ ਹੈ। ਅਤੇ ਜਿਸ ਢੰਗ ਦੇ ਨਾਲ ਪੰਜਾਬ ਸਰਕਾਰ ਦੇ ਸਾਰੇ ਸੋਸ਼ਲ ਮੀਡੀਆ ਪੇਜਾਂ ਤੋਂ, ਪੰਜਾਬ ਦੇ ਹਰ ਇੱਕ ਮੰਤਰੀ ਦੇ ਪੇਜ ਤੋਂ ਪੰਜਾਬ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ, ਪੰਜਾਬ ਦੇ ਵਿੱਚ ਪੈਦਾ ਹੋਏ ਵਿਕਰਾਲ ਹਾਲਤਾਂ ਦਾ ਹੱਲ ਮੁੱਖ ਮੰਤਰੀ ਦੇ ਹੈਲੀਕਾਪਟਰ ਨੂੰ ਦੱਸਿਆ ਜਾ ਰਿਹਾ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਆਪਣੀ ਪਿੱਠ ਥਾਪੜੀ ਜਾ ਰਹੀ ਹੈ, ਮੁੱਖ ਮੰਤਰੀ ਸਾਹਿਬ ਦੇ ਮੋਢੇ ਘੁੱਟੇ ਜਾ ਰਹੇ ਨੇ। ਉਹ ਤੋਂ ਵੇਖ ਕੇ ਲੱਗਦਾ ਕਿ ਪੰਜਾਬ ਦੇ ਵਿੱਚ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਆਪਣਾ ਹੈਲੀਕਾਪਟਰ ਦੇ ਕੇ ਇੱਕ ਨਵਾਂ ਹੀ ਇਨਕਲਾਬ ਲੈ ਆਂਦਾ। ਅਤੇ ਇਹ ਸਭ ਵੇਖ ਪੰਜਾਬ ਦੇ ਲੋਕ ਵੀ ਸੋਚ ਰਹੇ ਨੇ ਕਿ ਕਾਸ਼ ਕਾਸ਼ ਉਹਨਾਂ ਨੂੰ ਅਕਲ ਆਈ ਹੁੰਦੀ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੇ ਆਪਣੇ ਇਸ ਹੈਲੀਕਾਪਟਰ ਦੀ ਚਾਬੀ ਭਗਵੰਤ ਮਾਨ ਨੂੰ ਨਾ ਹੀ ਦਿੱਤੀ ਹੁੰਦੀ, ਤਾਂ ਕਿ ਨਾ ਤਾਂ ਅੱਜ ਕੇਜਰੀਵਾਲ ਸਾਹਿਬ ਨੂੰ ਆਪਣੇ ਦੌਰੇ ਰੱਦ ਕਰਕੇ ਘਰੇ ਬਹਿਣਾ ਪੈਂਦਾ, ਨਾ ਹੀ ਭਗਵੰਤ ਮਾਨ ਸਾਹਿਬ ਨੂੰ ਸ਼ਾਹੀ ਭੋਜ ਤੋਂ, ਜੋ ਕਿ ਤਮਿਲਨਾਡੂ ਵਿਖੇ ਦਿੱਤਾ ਜਾ ਰਿਹਾ ਸੀ, ਉਹ ਤੋਂ ਇੰਜ ਸਵੇਰੇ ਸਵੇਰੇ ਵਾਪਸ ਆਉਣਾ ਪੈਂਦਾ, ਨਾ ਉਹਨਾਂ ਦੀ ਨੀਂਦ ਖਰਾਬ ਹੁੰਦੀ ਅਤੇ ਨਾ ਹੀ ਹੜ੍ਹਾਂ ਦੇ ਪਾਣੀ ਦੇ ਨਾਲ ਉਹਨਾਂ ਦੇ ਪਜਾਮੇ ਦੇ ਪਹੁੰਚੇ ਭਿੱਜਦੇ ਅਤੇ ਨਾ ਹੀ ਉਹਨਾਂ ਨੂੰ ਆਪਣਾ ਹੈਲੀਕਾਪਟਰ ਪੰਜਾਬ ਦੇ ਲੋਕਾਂ ਨੂੰ ਦੇਣ ਬਦਲੇ ਪੰਜਾਬ ਦੇ ਲੋਕਾਂ ਦੇ ਟੈਕਸ ਦੇ ਪੈਸੇ ਨਾਲ ਖਰੀਦੀਆਂ ਕਰੋੜਾਂ ਦੀਆਂ ਗੱਡੀਆਂ ਦੇ ਕਾਫਲੇ ਵਿੱਚ ਜਾਣ ਲਈ ਮਜਬੂਰ ਹੋਣਾ ਪੈਂਦਾ। ਸੋ ਬਹੁਤ ਬਹੁਤ ਧੰਨਵਾਦ ਜੀ ਭਗਵੰਤ ਮਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਥੋਥੋਂ ਵੱਡੇ ਦਿਲ ਵਾਲਾ ਬੰਦਾ ਨਾ ਪੰਜਾਬ ਨੇ ਕਦੇ ਵੇਖਿਆ ਤੇ ਨਾ ਹੀ ਪੰਜਾਬ ਕਦੇ ਵੇਖਣਾ ਚਾਹੇਗਾ। ਸਤਿ ਸ੍ਰੀ ਅਕਾਲ ਜੀ।